ਆਪਣੇ ਇੰਸਟੀਚਿਊਟ ਦੇ ਤਿੰਨ ਜਾਂ ਚਾਰ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੇ ਬਹੁਤ ਵਧੀਆ ਰਿਜ਼ਲਟ ਦਿੱਤੇ ਆ ਅਤੇ ਮੈਨੂੰ ਸੰਤੁਸ਼ਟੀ ਆ ਉਹਨਾਂ ਦੇ ਲਈ।
ਹਾਂਜੀ।
ਗੁਰਸਿਮਰਨ ਸੀਗਾ ਫਸਟ ਈਅਰ 'ਤੇ ਸਭ ਤੋਂ ਪਹਿਲਾ ਬੱਚਾ ਜਿਹੜਾ ਮੇਰੇ ਇੰਸਟੀਚਿਊਟ 'ਚੋਂ ਕਾਮਯਾਬ ਹੋਇਆ, ਗੁਰਸਿਮਰਨ ਹੋਇਆ।
ਉਹ ਕਿਹੜੀ ਪੋਸਟ 'ਤੇ ਆ?
ਉਹ ਕਾਂਸਟੇਬਲ ਭਰਤੀ ਹੋਇਆ ਸੀਗਾ, ਸਭ ਤੋਂ ਪਹਿਲਾ ਕਾਂਸਟੇਬਲ ਸਾਡੇ ਇੰਸਟੀਚਿਊਟ ਦਾ। ਨੰਬਰ ਸਾਡੇ ਹੋਰ ਵੀ ਬਥੇਰਿਆਂ ਦੇ ਸੀਗੇ, ਪਰ ਕਈਆਂ ਨੇ ਛੱਡੇ। ਨੰਬਰ ਮੇਰੇ 94 ਸੀਗੇ, ਮੈਂ ਛੱਡੀ ਹੈ। ਸਾਡਾ ਉਹ ਤੁਸੀਂ ਐਂ ਕਹਿ ਲਓ ਕਿ ਹਾਂ, ਫਿਰ ਉਹੀ ਗੱਲ ਆ ਜਾਂਦੀ ਕਿ ਸਾਨੂੰ ਐਂ ਲੱਗਿਆ ਕਿ ਹਾਂ ਵੀ ਅਸੀਂ ਹੋਰ ਵਧੀਆ ਕਰ ਸਕਦੇ ਹਾਂ, ਹੈ ਨਾ।
ਹੋਰ ਵਧੀਆ ਕਰ ਸਕਦੇ ਹਾਂ।
ਗੁਰਸਿਮਰਨ ਦੇ ਨੰਬਰ ਵੀ ਬਹੁਤ ਵਧੀਆ ਸੀਗੇ, ਉਹ ਵੀ ਹੋਰ ਵਧੀਆ ਕਰ ਸਕਦਾ, ਬਟ ਉਹਦੇ ਕੋਲ ਓਪਰਚੁਨਿਟੀ ਤਾਂ ਨਹੀਂ ਸੀਗੀ ਕਿਉਂਕਿ ਉਹ ਗ੍ਰੈਜੂਏਟ ਨਹੀਂ ਸੀ।
ਅੱਛਾ ਜੀ।
ਉਹ ਹਾਲੇ ਪਲੱਸ 2 ਕਰਕੇ ਹਟਿਆ ਸੀਗਾ। ਉਹਨੂੰ ਇਹ ਹੋ ਗਿਆ ਕਿ ਮੈਨੂੰ ਪਲੱਸ 2 ਤੋਂ ਸਿਰਫ ਇਹੀ ਨੌਕਰੀ ਮਿਲਣੀ, ਤਾਂ ਉਹ ਉੱਧਰ ਹੀ ਸੈਟਲ ਹੋ ਗਿਆ। ਇਨ ਫਿਊਚਰ ਉਹ ਵੀ ਵਧੀਆ ਕਿਤੇ ਨਾ ਕਿਤੇ ਸੈਟਲ ਹੋਊਗਾ, ਇਹ ਵੀ ਵਾਅਦਾ ਮੇਰਾ। ਵਧੀਆ ਚੰਗਾ ਸਟੂਡੈਂਟ ਆ।
ਅੱਛਾ, ਪਲੱਸ 2 ਤੋਂ ਬਾਅਦ ਕਾਂਸਟੇਬਲ ਭਰਤੀ ਹੋ ਗਿਆ।
ਬਿਲਕੁਲ, ਉਹ ਪਲੱਸ 2 ਬਾਅਦ ਸਿੱਧਾ ਕਾਂਸਟੇਬਲ ਹੋ ਗਿਆ।
ਫਿਰ ਤਾਂ ਬਹੁਤ ਵਧੀਆ ਇਹ ਚੀਜ਼ ਆ।
ਬਹੁਤ ਵਧੀਆ। ਹੁਣ ਨਾਲ ਨਾਲ ਤਿਆਰੀ ਕਰਦਾ, CDS NDA ਦੀ ਤਿਆਰੀ ਕਰਦਾ। ਜਿੱਦਣ ਗ੍ਰੈਜੂਏਸ਼ਨ ਹੋ ਗਈ, ਉਹ ਤੋਂ ਬਾਅਦ ਸਬ ਇੰਸਪੈਕਟਰ ਵੀ ਹੋ ਜਾਣਾ ਉਹਨੇ।
ਠੀਕ ਆ। ਤੁਸੀਂ ਹੁਣ ਜਿਵੇਂ ਸਬ ਇੰਸਪੈਕਟਰ ਤੁਸੀਂ ਹੋ ਹੀ ਗਏ ਹੈ ਨਾ, ਅਤੇ ਇੱਕ ਹੁੰਦਾ ਨਾ ਜਿਵੇਂ ਬੰਦਾ ਥੋੜ੍ਹਾ ਜਿਹਾ ਉੱਪਰਲੀ ਪੁਲਿਸ ਵਾਲੇ ਦਾ ਉੱਦਾਂ ਇੱਕ ਚੀਜ਼ ਹੁੰਦਾ ਵੀ ਪੁਲਿਸ ਵਾਲਾ।
ਹਾਂਜੀ।